ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ। ਵੀਰ ਜੀ, ਆਪਣੇ ਕੋਲ ਸਟਾਕ ਫੁੱਲ ਖੜਿਆ ਹੈ ਜੀ। ਵੀਡੀਓ ਪਾਈ ਸੀ ਇੱਕ ਦੋ ਦਿਨ ਪਹਿਲਾਂ ਆਪਾਂ ਨੇ, ਸਾਰਾ ਸਟਾਕ ਸੇਲ ਹੋ ਗਿਆ ਜੀ। ਸਾਰੀ ਆਰਡਰ ਤੇ ਤਿਆਰ ਹੋਈ ਖੜੀਆਂ ਨੇ ਜੀ। ਆ ਦੇਖ ਸਕਦੇ ਹੋ, ਦੋ ਟਰਾਲੀਆਂ ਆਪਣੀ ਹੁਣ ਜਾਣ ਲੱਗ ਰਹੀਆਂ ਨੇ ਜੀ। ਦੋ ਮਹਿੰਦਰਾ ਪਿਕਅਪ ਟਰਾਲੀਆਂ ਜੁੜੀਆਂ ਖੜੀਆਂ ਨੇ ਜੀ। ਆ ਛੱਤੀਸਗੜ੍ਹ ਜਾਣੀ ਹੈ ਜੀ, 55,000 ਰੁਪਏ ਕਿਰਾਇਆ ਬਣਦਾ ਹੈ ਜੀ ਇਹ ਟਰਾਲੀ ਦਾ। ਛੱਤੀਸਗੜ੍ਹ 1400 ਕਿਲੋਮੀਟਰ ਜਾਣੀ ਹੈ ਜੀ। ਇਹ ਟਰਾਲੀ ਆਪਣੀ ਪੰਜਾਬ 'ਚ ਜਾਣੀ ਹੈ ਜੀ, ਬਠਿੰਡਾ ਸ਼ਹਿਰ। ਦੇਖ ਸਕਦੇ ਹੋ ਵੀਰ ਜੀ, ਸਟਾਕ ਫੁੱਲ ਖੜਾ ਹੈ ਜੀ। ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, 12 ਤੋਂ ਲੈ ਕੇ 16 ਫੁੱਟ ਤੱਕ ਆਪਣੇ ਕੋਲ ਸਟਾਕ ਫੁੱਲ ਖੜਾ ਹੈ ਜੀ। ਆ ਦੇਖ ਸਕਦੇ ਹੋ, ਇੱਥੇ ਜਗ੍ਹਾ ਦੀ ਘਾਟ ਹੈ ਵੀਰ ਜੀ, ਥੋੜੀ ਟਰਾਲੀਆਂ ਪਿੱਛੇ ਖੜੀ ਕਰੀ ਹੋਈਆਂ ਨੇ ਜੀ, ਦਿਖਾਉਂਦੇ ਆ ਤੁਹਾਨੂੰ। ਤੇ ਦੋ ਪਾਰਟੀਆਂ ਆਪਣੇ ਕੋਲ ਟਰਾਲੀਆਂ ਲੈਣ ਲਈ ਆਈ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਦੋ ਮਹਿੰਦਰਾ ਪਿਕਅਪ ਚਾਹ ਪੀ ਰਹੇ ਨੇ ਜੀ ਬੰਦੇ ਪਿੱਛੇ, ਦਿਖਾਉਂਦੇ ਆ ਤੁਹਾਨੂੰ। ਆ ਦੇਖ ਸਕਦੇ ਹੋ ਵੀਰ ਜੀ, ਦੋ ਟਰਾਲੀਆਂ ਆ ਵੀ ਆਰਡਰ ਤੇ ਤਿਆਰ ਹੋਈਆਂ ਨੇ ਜੀ। ਆ ਦੇਖ ਸਕਦੇ ਹੋ ਵੀਰ ਜੀ, ਦੋ ਟਰਾਲੀਆਂ ਜਾਣ ਲਈ ਰੈਡੀ ਖੜੀਆਂ ਨੇ ਜੀ। 12 6.5, ਰੋਇਲ ਬਲੂ ਕਲਰ ਤੇ ਸਨ ਸਟਰੋਂਗ ਕਲਰ। ਅੰਬਾਲਾ ਸ਼ਹਿਰ, ਭੇਵੇ ਰੋਡ ਤੇ ਵਰਕਸ਼ਾਪ ਹੈ ਜੀ ਆਪਣੀ, Mohan enterprise trolley agriculture Ambala. Mobile number ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੰਦੇ ਹਾਂ, ਉੱਥੋਂ ਚੱਕ ਕੇ ਤੁਸੀਂ ਫੋਟੋਆਂ ਤੇ ਵੀਡੀਓ ਮੰਗਾ ਸਕਦੇ ਹੋ ਟਰਾਲਿਆਂ ਦੀ, ਤੇ ਕੋਈ ਸਾਈਜ਼ ਵੀ ਆਰਡਰ ਕਰ ਸਕਦੇ ਹੋ। ਹਫਤੇ ਦੇ ਵਿੱਚ ਰੈਡੀ ਕਰਕੇ ਆਪਾਂ ਦੇ ਦਾਂਗੇ ਵੀਰ ਜੀ ਤੁਹਾਨੂੰ ਟਰਾਲਾ, ਜਿਹੜਾ ਮਰਜ਼ੀ ਸਾਈਜ਼ ਹੋਵੇ ਜੀ। ਆਪਣੇ ਟਰਾਲਿਆਂ ਨੂੰ ਫੁੱਲ ਫਿਨਿਸ਼ਿੰਗ ਹੁੰਦੀ ਆ, ਫੁੱਲ ਹਾਈ ਫਾਈ ਮਾਡਲ ਹੁੰਦੇ ਆ ਜੀ। ਨਵੇਂ ਸਾਲ ਤੱਕ offer ਚੱਲਿਆ ਹੋਇਆ 5000 ਰੁਪਏ ਡਿਸਕਾਊਂਟ ਦਾ, ਉਹ ਤੁਹਾਨੂੰ ਹਰੇਕ ਟਰਾਲੇ 'ਚ ਮਿਲੂਗਾ, ਜਿਹੜਾ ਮਰਜ਼ੀ ਸਾਈਜ਼ ਲਓ। 1 ਦਸੰਬਰ 2024 ਤੱਕ, ਨਹੀਂ ਸੌਰੀ, 1 ਜਨਵਰੀ 2024 ਤੱਕ। 1 ਦਸੰਬਰ 2023 ਤੋਂ ਸਟਾਰਟ ਹੋਇਆ ਜੀ offer, 1 ਜਨਵਰੀ 2024 ਤੱਕ। ਆ ਦੋ ਟਰਾਲੀਆਂ ਜਾਣ ਲਈ ਖੜੀਆਂ ਨੇ। ਧੰਨਵਾਦ ਵੀਰ ਜੀ, ਵੀਡੀਓ ਆਪਣੀ ਪੂਰੀ ਦੇਖਿਆ ਕਰੋ ਜੀ। ਆਪਣੇ ਕੋਲ ਸਾਰੇ ਸਾਈਜ਼ ਟਰਾਲੇ ਅਵੇਲੇਬਲ ਖੜੇ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਤੇ ਲਾਈਕ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ।